ਵੀ ਪੰਜ ਤਰ੍ਹਾਂ ਦੇ ਗੁਰੂ ਹੁੰਦੇ ਨੇਗੇ। ਇਹਨਾਂ ਨੇ ਮਾਤਾ ਪਿਤਾ ਤੋਂ ਸ਼ੁਰੂ ਕਰਕੇ ਮੈਂ ਵੀ ਉਸੇ ਤਰ੍ਹਾਂ ਤੁਹਾਨੂੰ ਪਹਿਲਾਂ ਆਪਾਂ ਆਪਣੇ ਜਿਹੜੇ ਰੂਹਾਨੀ ਗੁਰੂ ਹੁੰਦੇ ਨੇਗੇ, ਆਪਣੇ ਇਸ਼ਟ ਹੁੰਦੇ ਨੇ ਸਾਰਿਆਂ ਦੇ, ਆਪਣਾ ਕੋਈ ਨਾ ਕੋਈ ਇਸ਼ਟ ਗੁਰੂ ਹੁੰਦਾ ਹੈ। ਆਪਾਂ ਉੱਥੋਂ ਚੱਲਾਂਗੇ, ਫਿਰ ਆਪਾਂ ਮਾਂ ਤੱਕ ਪਹੁੰਚਾਂਗੇ। ਜਿਵੇਂ ਪਰਮਲਾ ਮੈਡਮ ਨੇ ਤੁਹਾਨੂੰ ਦੱਸਿਆ ਹੈ ਪੰਜ ਤਰ੍ਹਾਂ ਦੇ ਗੁਰੂ। ਹੁਣ ਸਾਰੇ ਪਲੀਜ਼ ਸਾਰੇ ਬੱਚੇ ਧਿਆਨ ਨਾਲ ਪਹਿਲਾਂ ਆਪਣੇ ਆਪਣੇ ਗੁਰੂ ਦਾ ਧਿਆਨ ਧਰ ਕੇ ਸਾਰੇ ਆਈਜ਼ ਕਲੋਜ਼ ਕਰਕੇ ਆਪਣੇ ਗੁਰੂ ਨੂੰ ਨਮਨ ਕਰਾਂਗੇ। ਸਾਰੇ ਬੱਚੇ ਸਾਰੇ ਬੱਚੇ ਮੇਰੇ ਨਾਲ ਨਾਲ ਬੋਲਣਗੇ। ਆਪਣੇ ਰੂਹਾਨੀ ਗੁਰੂ, ਇਸ਼ਟ ਗੁਰੂ ਦਾ ਧਿਆਨ ਧਰ ਕੇ ਆਪਾਂ ਆਪਣੇ ਗੁਰੂ ਨੂੰ ਨਮਨ ਕਰਾਂਗੇ। ਆਦਿ ਗੁਰੇ ਨਮੇ, ਆਦਿ ਗੁਰੇ ਨਮੇ, ਜੁਗਾਦ ਗੁਰੇ ਨਮੇ, ਜੁਗਾਦ ਗੁਰੇ ਨਮੇ, ਸਤਿਗੁਰੇ ਨਮੇ, ਸਤਿਗੁਰੇ ਨਮੇ, ਸ਼੍ਰੀ ਗੁਰਦੇਵੇ ਨਮੇ, ਸ਼੍ਰੀ ਗੁਰਦੇਵੇ ਨਮੇ। ਓਮ ਸ਼ਾਂਤੀ। ਹਾਂਜੀ, ਹੁਣ ਤੁਸੀਂ ਆਪਣੀਆਂ ਆਈਜ਼ ਓਪਨ ਕਰ ਸਕਦੇ ਹੋ। ਜਿਸ ਤਰ੍ਹਾਂ ਰੂਹਾਨੀ ਜੀਵਨ ਦੇ ਵਿੱਚ ਗੁਰੂ ਸਾਹਿਬਾਨ ਨੇ ਆਪਾਂ ਨੂੰ ਦੱਸਿਆ ਹੈ, ਪਹਿਲੀ ਪਾਤਸ਼ਾਹੀ ਦੀ ਬਾਣੀ ਹੈ, ਕੁੰਭੇ ਬੱਧਾ ਜਲ ਰਹੇ ਜਲ ਬਿਨ ਕੁੰਭ ਨਾ ਹੋਏ, ਕੁੰਭੇ ਬੱਧਾ ਜਲ ਰਹੇ ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੇ ਗੁਰ ਬਿਨ ਗਿਆਨ ਨਾ ਹੋਏ, ਗਿਆਨ ਕਾ ਬੱਧਾ ਮਨ ਰਹੇ ਗੁਰ ਬਿਨ ਗਿਆਨ ਨਾ ਹੋਏ। ਗੁਰੂ ਸਾਹਿਬਾਨ ਨੇ ਇਹਨਾਂ ਤੁਕਾਂ ਤੁਕਾਂ ਵਿੱਚ ਬਹੁਤ ਵਧੀਆ ਬਿਆਨ ਕੀਤਾ ਹੈ ਕਿ ਜਿਸ ਤਰ੍ਹਾਂ ਇੱਕ ਘੜਾ ਪਾਣੀ ਤੋਂ ਬਿਨਾਂ ਨਹੀਂ ਬਣਾਇਆ ਜਾ ਸਕਦਾ, ਤੇ ਘੜੇ ਦੇ ਵਿੱਚ ਜਿਹੜਾ ਪਾਣੀ ਹੈਗਾ ਉਹ ਬੱਝਿਆ ਰਹਿੰਦਾ ਹੈ, ਟਿਕਿਆ ਰਹਿੰਦਾ ਹੈ, ਪਰ ਘੜਾ ਜਿਹੜਾ ਹੈਗਾ ਉਹ ਪਾਣੀ ਤੋਂ ਬਿਨਾਂ ਨਹੀਂ ਬਣ ਸਕਦਾ। ਤੇ ਗਿਆਨ ਤੋਂ ਦਾ ਬੱਝਿਆ ਹੋਇਆ ਮਨ ਜਿਹੜਾ ਹੈਗਾ ਉਹ ਟਿਕਿਆ ਰਹਿੰਦਾ ਹੈ। ਜਿਸ ਤਰ੍ਹਾਂ ਤੁਹਾਡੇ ਅਧਿਆਪਕ ਜਿਹੜੇ ਨੇਗੇ ਪਹਿਲਾਂ ਤੁਹਾਡਾ ਧਿਆਨ ਬਣਾਉਂਦੇ ਨੇ ਕਲਾਸ ਦੇ ਵਿੱਚ, ਫਿਰ ਤੁਹਾਨੂੰ ਪੜ੍ਹਾਉਂਦੇ ਨੇਗੇ। ਗਿਆਨ ਦੇ ਨਾਲ ਜਿਹੜਾ ਆਪਣਾ ਮਨ ਹੈ ਜਿਹੜਾ ਉਹ ਬੱਝਿਆ ਤੇ ਟਿਕਿਆ ਰਹਿੰਦਾ ਹੈ। ਤੇ ਗੁਰੂ ਤੋਂ ਬਿਨਾਂ ਗਿਆਨ ਨਹੀਂ, ਗੁਰੂ ਤੋਂ ਬਿਨਾਂ ਸਾਨੂੰ ਗਿਆਨ ਪ੍ਰਾਪਤ ਨਹੀਂ ਹੋ ਸਕਦਾ। ਇਸ ਤਰ੍ਹਾਂ ਇਹ ਰੂਹਾਨੀ ਜੀਵਨ ਦੇ ਵਿੱਚ ਦੂਜੀ ਪਾਤਸ਼ਾਹੀ ਦੀ ਬਾਣੀ ਹੈ, ਜੇ ਸੋ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਜੇ ਸੋ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਹੁਣ ਤੁਸੀਂ ਸਾਰੇ ਹੀ ਜਾਣਦੇ ਹੋ, ਇੱਕ ਸੂਰਜ ਚੜ੍ਹਨ ਦੇ ਨਾਲ ਦੇਖੋ ਕਿੰਨਾ ਚਾਨਣਾ ਹੋ ਜਾਂਦਾ ਹੈਗਾ। ਭਾਵੇਂ ਸੌ ਚੰਦਾ, ਗੁਰੂ ਸਾਹਿਬ ਕਹਿੰਦੇ ਨੇ ਸੌ ਚੰਦਰਮਾ ਤੇ ਹਜ਼ਾਰ ਜਿਹੜੇ ਨੇਗੇ ਸੂਰਜ ਚੜ੍ਹ ਜਾਣ, ਪਰ ਉਹ ਚਾਨਣ ਜਿਹੜਾ ਹੈਗਾ ਗੁਰੂ ਤੋਂ ਮਿਲਦਾ ਸਾਨੂੰ, ਉਹ ਇਹ ਨਹੀਂ ਦੇ ਸਕਦੇ। ਗੁਰੂ ਜਿਹੜਾ ਹੈਗਾ ਉਹ ਆਪਣਾ ਸਾਰਾ ਅੰਧੇਰਾ, ਘੋਰ ਅੰਧੇਰਾ ਕੱਟ ਕੇ ਸਾਨੂੰ ਚਾਨਣ ਦਿਖਾਉਂਦੇ ਨੇ। ਹੁਣ ਹਰ ਕਦਮ ਦੇ ਵਿੱਚ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਇੱਕ ਗੁਰੂ ਦੀ ਲੋੜ ਹੁੰਦੀ ਹੈ। ਸਭ ਤੋਂ ਪਹਿਲਾਂ ਆਪਾਂ ਨੂੰ ਘਰ ਦੇ ਵਿੱਚ ਆਪਣੇ ਮਾਤਾ ਪਿਤਾ ਜਿਹੜੇ ਹੁੰਦੇ ਨੇਗੇ, ਮਾਂ ਆਪਣੀ ਗੁਰੂ ਹੁੰਦੀ ਹੈ, ਮਾਤਾ ਪਿਤਾ ਜੋ ਆਪਾਂ ਨੂੰ ਸਿਖਾਉਂਦੇ ਨੇ ਉਹ ਸੰਸਕਾਰ ਆਪਣੇ ਵਿੱਚ ਭਰਦੇ ਨੇ। ਜਿਹੋ ਜਿਹੇ ਕਰਮ ਆਪਣੇ ਮਾਤਾ ਪਿਤਾ ਕਰਦੇ ਨੇ, ਉਹੋ ਜਿਹੇ ਕਰਮ ਹੀ ਬੱਚੇ ਸਿੱਖਦੇ ਨੇ ਤੇ ਉਹ ਆਪਣੇ ਜੀਵਨ ਦੇ ਵਿੱਚ ਗ੍ਰਹਿਣ ਕਰਦੇ ਨੇ। ਉਸ ਤੋਂ ਬਾਅਦ ਜਦੋਂ ਬੱਚੇ ਥੋੜਾ ਪੜ੍ਹਨ ਲਈ ਹੋ ਜਾਂਦੇ ਨੇਗੇ, ਉਹ ਫਿਰ ਮਾਤਾ ਪਿਤਾ ਉਹਨਾਂ ਨੂੰ ਸਕੂਲ ਵਿੱਚ ਲੈ ਕੇ ਆਉਂਦੇ ਨੇ। ਸਕੂਲ ਵਿੱਚ ਆਉਣ ਨਾਲ ਤੁਹਾਡੇ ਜਿਹੜੇ ਗੁਰੂ ਹੁੰਦੇ ਨੇ ਉਹ ਤੁਹਾਡੇ ਅਧਿਆਪਕ ਹੁੰਦੇ ਨੇ। ਅਧਿਆਪਕ ਤੁਹਾਨੂੰ ਪਹਿਲੀ ਪੌੜੀ ਤੋਂ ਖੜਾ ਕਰਕੇ, ਪਹਿਲੀ ਪੌੜੀ ਤੋਂ ਖੜਾ ਕਰਕੇ ਸਿਖਰ ਛੱਤ ਉੱਤੇ ਚੜਾ ਦਿੰਦੇ ਨੇ। ਤੇ ਜਿਹੜੇ ਬੱਚੇ, ਦੇਖੋ ਮਾਤਾ ਪਿਤਾ ਤੁਹਾਨੂੰ ਕੀ ਕਰਨਗੇ, ਜੇ ਤੁਸੀਂ ਕੋਈ ਕੰਮ ਨਹੀਂ ਕਰਨਾ ਤਾਂ ਮਾਤਾ ਪਿਤਾ ਕਹਿ ਦੇਣਗੇ ਚਲੋ ਕੋਈ ਗੱਲ ਨਹੀਂ, ਨਾ ਕਰ ਬੇਟਾ, ਬੱਚਾ ਰੋ ਰਿਹਾ ਹੈਗਾ, ਪੁੱਤ ਰੋ ਰਿਹਾ ਹੈਗਾ, ਚਲੋ ਨਾ ਕਰਨ ਦੋ। ਪਰ ਅਧਿਆਪਕ ਇਹ ਗੱਲ ਕਦੇ ਵੀ ਨਹੀਂ ਕਹਿੰਦਾ। ਅਧਿਆਪਕ ਕੀ ਕਰਦਾ, ਉਹ ਕਹਿੰਦਾ ਹੈਗਾ, ਉਹਦੀ ਸੋਚ ਇਹ ਹੁੰਦੀ ਹੈ ਵੀ ਜੇ ਬੱਚਾ ਅੱਜ ਚਾਹੇ ਰੋ ਕੇ ਕਰ ਰਿਹਾ, ਚਾਹੇ ਜਿਵੇਂ ਵੀ ਕਰ ਰਿਹਾ, ਸਖਤੀ ਨਾਲ ਕਰ ਰਿਹਾ, ਉਹ ਕਰੂਗਾ। ਜੋ ਅੱਜ ਕਰੂਗਾ ਤਾਂ ਹੀ ਉਹ ਅੱਗੇ ਵਧੂਗਾ, ਕੱਲ ਉਸਨੇ ਜੇ ਅੱਜ ਨਹੀਂ ਕਰੂਗਾ ਤਾਂ ਕੱਲ ਵੀ ਨਹੀਂ ਕਰ ਸਕਦਾ। ਤਾਂ ਅਧਿਆਪਕ ਦੀ ਕੋਸ਼ਿਸ਼ ਹੁੰਦੀ ਹੈ ਵੀ ਉਹ ਸਿਖਰ ਤੇ ਚੜਾ ਕੇ ਹੀ ਸਾਹ ਲੈਂਦਾ ਹੈਗਾ, ਪੂਰੀ ਸਿੱਖਿਆ ਦੇ ਕੇ ਹੀ ਸਾਹ ਲੈਂਦਾ ਹੈਗਾ। ਜਿਸ ਤਰ੍ਹਾਂ ਤੁਸੀਂ ਸਾਰੇ ਹੀ ਜਾਣਦੇ ਹੋਵੋਗੇ, ਇੱਕ ਘੁਮਿਆਰ ਬਰਤਨ ਬਣਾਉਣ ਵੇਲੇ ਉਹ ਬਰਤਨ ਨੂੰ ਅੰਦਰੋਂ ਇੱਕ ਹੱਥ ਦੇ ਨਾਲ ਸਹਾਰਾ ਦਿੰਦਾ ਹੈ ਤੇ ਦੂਜੇ ਹੱਥ ਦੇ ਨਾਲ ਬਾਹਰ ਥਪੇੜੇ ਲਗਾਉਂਦਾ ਹੈ। ਇਸ ਤਰ੍ਹਾਂ ਥਪੇੜੇ ਲਗਾਉਂਦਾ ਹੋਇਆ ਤੇ ਅੰਦਰੋਂ ਸਹਾਰਾ ਦਿੰਦਾ ਹੋਇਆ ਉਹ ਬਰਤਨ, ਸੋਹਣਾ ਬਰਤਨ ਤਿਆਰ ਕਰ ਦਿੰਦਾ ਹੈ।
ਤੇ ਇੱਕ ਧੋਬੀ ਦੀ ਵੀ ਮੈਂ ਤੁਹਾਨੂੰ ਉਦਾਹਰਣ ਦਿੰਨੀ ਹਾਂ। ਇੱਕ ਧੋਬੀ ਜਦੋਂ ਕੱਪੜੇ ਧੋਂਦਾ ਹੈ ਤਾਂ ਉਹ ਕੱਪੜੇ ਦੀ ਮੈਲ ਇਸ ਤਰ੍ਹਾਂ ਉਤਾਰਦਾ ਹੈ ਕਿ ਕੱਪੜਾ ਫਟ ਨਾ ਜਾਵੇ, ਕੱਪੜਾ ਖਰਾਬ ਨਾ ਹੋ ਜਾਵੇ। ਇਸੇ ਤਰ੍ਹਾਂ ਬੇਟਾ ਅਧਿਆਪਕ ਹੁੰਦਾ ਹੈ ਜੋ ਤੁਹਾਨੂੰ ਨਾਲ ਨਾਲ ਤੁਹਾਡਾ ਜਾਣੀ ਕਿ ਸੰਭਾਲ ਵੀ ਕਰਦਾ ਹੈ ਤੇ ਤੁਹਾਨੂੰ ਵਧੀਆ ਇਨਸਾਨ ਵੀ ਬਣਾਉਂਦਾ ਹੈ। ਹੁਣ ਮੈਂ ਤੁਹਾਡੇ ਸਾਰੇ ਹੀ ਜਾਣੀ ਕਿ ਗਿਆਨਦੀਪ ਪਬਲਿਕ ਸਕੂਲ ਦੇ ਅਧਿਆਪਕ ਸਾਹਿਬਾਨਾਂ ਨੂੰ ਵਧਾਈ ਦਿੰਦੀ ਹਾਂ ਕਿ ਤੁਹਾਡੇ ਬੱਚੇ ਜਿਹੜੇ ਨੇਗੇ ਬਹੁਤ ਵਧੀਆ ਅੱਜ ਉਹਨਾਂ ਨੇ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਇਹ ਤੁਹਾਡੀ ਸਿੱਖਿਆ ਦਾ ਹੀ ਫਲ ਹੈ, ਤੁਹਾਡੀ ਪੜ੍ਹਾਈ ਦਾ ਜਿਹੜਾ ਉਹ ਹੈ ਪ੍ਰਮਾਣ। ਇਹ ਦੇਖੋ ਵੱਡੇ ਵੱਡੇ ਬੋਰਡ ਲੱਗੇ ਹੋਏ ਨੇਗੇ, ਸੌ ਪਰਸੈਂਟ ਨਤੀਜਾ ਆਉਣਾ ਇਹ ਤੁਹਾਡੀ ਮਿਹਨਤ ਦਾ ਹੀ ਨਤੀਜਾ। ਮੈਨੂੰ ਮਾਣ ਹੈ ਆਪਣੇ ਸਕੂਲ ਦੇ ਸਾਰੇ ਅਧਿਆਪਕ ਸਾਹਿਬਾਨ ਤੇ ਕਿ ਉਹ ਬੱਚਿਆਂ ਨੂੰ ਇਸ ਤਰ੍ਹਾਂ ਜੋ ਗੱਲਾਂ ਮੈਂ ਕਰ ਰਹੀ ਹਾਂ, ਇੱਕ ਘੁਮਿਆਰ ਦੀ ਤਰ੍ਹਾਂ, ਇੱਕ ਧੋਬੀ ਦੀ ਤਰ੍ਹਾਂ, ਵਾਕਿਆ ਹੀ ਸਾਰੇ ਅਧਿਆਪਕ ਬਹੁਤ ਵਧੀਆ ਬੱਚਿਆਂ ਨੂੰ ਜਾਣੀ ਕਿ ਸਿੱਖਿਆ ਦਿੰਦੇ ਨੇ, ਬੜੀ ਮਿਹਨਤ ਔਰ ਇਮਾਨਦਾਰੀ ਦੇ ਨਾਲ ਇਹਨਾਂ ਨੂੰ ਪੜ੍ਹਾਉਂਦੇ ਨੇ। ਹੁਣ ਸਾਰੇ ਬੱਚਿਆਂ ਨੂੰ ਮੈਂ ਦੁਆਵਾਂ ਦਿੰਦੀ ਹੋਈ ਨੰਨੇ ਮੁੰਨੇ ਇਹ ਪਰਿੰਦਿਆਂ ਨੂੰ ਦੁਆ ਦਿੰਦੀ ਹਾਂ ਕਿ ਅਸਮਾਨ ਵਿੱਚ ਉਡਾਰੀਆਂ ਲਾਉਣ, ਇਹ ਧਨਵਾਨ, ਗੁਣਵਾਨ ਤੇ ਸ਼ਕਤੀਵਾਨ ਬਣਨ। ਸਾਰੇ ਬੱਚਿਆਂ ਲਈ ਮੇਰੀਆਂ ਦੁਆਵਾਂ ਨੇ। ਤੇ ਮੈਂ ਬੱਚਿਆਂ ਲਈ ਇੱਕ ਕੁਝ ਸਤਰਾਂ ਲਿਖੀਆਂ ਨੇ, ਉਹ ਮੈਂ ਤੁਹਾਨੂੰ ਸੁਣਾਉਣੀ ਆ। ਨੰਨੇ ਕਦਮਾਂ ਨਾਲ ਆ ਕੇ ਇੱਥੇ, ਨੰਨੇ ਮੁੰਨੇ ਕਦਮਾਂ ਦੇ ਨਾਲ ਆ ਕੇ ਇੱਥੇ, ਜਿਵੇਂ ਵੱਡੇ ਵੱਡੇ ਕਦਮ ਵਧਾਉਂਦੇ ਹੋ, ਊੜਾ ਆੜਾ ਈੜੀ ਤੋਂ ਸ਼ੁਰੂ ਕਰਕੇ ਗੂੜ੍ਹ ਗਿਆਨ ਦਰਸਾਉਂਦੇ ਹੋ, ਗੂੜ੍ਹ ਗਿਆਨ ਦਰਸਾਉਂਦੇ ਹੋ। ਪੈਨਸਲ ਨੂੰ ਫੜਦੇ ਸੀ ਮੁੱਠੀ ਦੇ ਵਿੱਚ, ਜਦੋਂ ਆਏ ਸੀ ਪੈਨਸਲ ਨੂੰ ਫੜਦੇ ਸੀ ਮੁੱਠੀ ਦੇ ਵਿੱਚ, ਅੱਜ ਉਂਗਲਾਂ ਨਾਲ ਪੈਨ ਦੜਾਉਂਦੇ ਹੋ, ਅੱਜ ਉਂਗਲਾਂ ਨਾਲ ਪੈਨ ਦੜਾਉਂਦੇ ਹੋ। ਸਿੱਖ ਕੇ ਜਾਂਦੇ ਗੁਰੂ ਦੇ ਕੋਲੋਂ, ਜਾ ਕੇ ਟੱਬਰ ਨੂੰ ਸਮਝਾਉਂਦੇ ਹੋ, ਜਾ ਕੇ ਟੱਬਰ ਨੂੰ ਸਮਝਾਉਂਦੇ ਹੋ। ਕਿੱਦਾਂ ਖੜਨਾ ਕਿੱਦਾਂ ਬਹਿਣਾ, ਕਿੱਦਾਂ ਖੜਨਾ ਕਿੱਦਾਂ ਬਹਿਣਾ, ਬੋਲਣ ਚੱਲਣ ਦਾ ਵੱਲ ਸਿਖਾਉਂਦੇ ਹੋ, ਬੋਲਣ ਚੱਲਣ ਦਾ ਵੱਲ ਸਿਖਾਉਂਦੇ ਹੋ। ਥਾਪੀ ਇੱਕ ਗੁਰੂ ਦੀ ਨਾਲ, ਥਾਪੀ ਇੱਕ ਗੁਰੂ ਦੀ ਨਾਲ, ਪਰਬਤ ਜਿਹਾ ਜੇਰਾ ਬਣਾਉਂਦੇ ਹੋ, ਪਰਬਤ ਜਿਹਾ ਜੇਰਾ ਬਣਾਉਂਦੇ ਹੋ। ਚੱਲ ਕੇ ਗੁਰੂ ਦੀ ਸਿੱਖਿਆ ਉੱਤੇ, ਚੱਲ ਕੇ ਗੁਰੂ ਦੀ ਸਿੱਖਿਆ ਉੱਤੇ ਜਿੱਤ ਹਰ ਪਾਸੇ ਪਾਉਂਦੇ ਹੋ, ਜਿੱਤ ਹਰ ਪਾਸੇ ਪਾਉਂਦੇ ਹੋ। ਸੱਚੇ ਮਾਰਗ ਉੱਤੇ ਚੱਲ ਕੇ, ਸੱਚੇ ਮਾਰਗ ਉੱਤੇ ਚੱਲ ਕੇ ਮਾਣ ਮਾਪਿਆਂ ਦਾ ਵਧਾਉਂਦੇ ਹੋ, ਮਾਣ ਮਾਪਿਆਂ ਦਾ ਵਧਾਉਂਦੇ ਹੋ। ਹਾਸਿਲ ਕਰਕੇ ਉੱਚੇ ਅਹੁਦੇ, ਹਾਸਲ ਕਰਕੇ ਉੱਚੇ ਅਹੁਦੇ, ਗੁਰੂ ਦਾ ਨਾਂ ਚਮਕਾਉਂਦੇ ਹੋ, ਗੁਰੂ ਦਾ ਨਾਂ ਚਮਕਾਉਂਦੇ ਹੋ। ਸੋ ਸਾਰੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕ ਹੋਵੇ। ਬਹੁਤ ਵਧੀਆ ਧਿਆਨ ਦੇ ਨਾਲ, ਬੜੀ ਲਗਨ ਦੇ ਨਾਲ ਤੁਸੀਂ ਪੜ੍ਹਾਈ ਕਰਨੀ ਹੈ। ਮੇਰਾ ਆਸ਼ੀਰਵਾਦ ਹੈ, ਸਾਰੇ ਬੱਚੇ ਪੜ੍ਹ ਲਿਖ ਕੇ ਵਧੀਆ ਵੱਡੇ ਅਫਸਰ ਬਣ ਜਾਣ। ਧੰਨਵਾਦ।